ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Mandeep Kaur, ਮੈਂ ਸਵਾਗਤ ਕਰਦੀ ਆਪਣੇ ਚੈਨਲ ਵਿੱਚ ਤੁਹਾਡਾ। ਮੈਂ ਉਮੀਦ ਕਰਦੀ ਤੁਸੀਂ ਸਾਰੇ ਜਣੇ ਵੀ ਸਵਸਥ ਹੋਗੇ ਤੇ ਮਸਤ ਹੋਗੇ। ਅਸੀਂ ਵੀ ਠੀਕ ਠਾਕ ਆ। ਤੇ ਹੁਣ ਚੱਲੇ ਆਪਾਂ ਗੁਰਦੁਆਰਾ ਸਾਹਿਬ। ਟਾਈਮ ਹੋ ਗਿਆ ਵਾ ਪੰਜ ਵੱਜ ਕੇ ਦਸ ਮਿੰਟ ਦਾ। ਤੇ ਸੂਟ ਸਟਿਚ ਕੀਤਾ ਵਾ ਮੈਂ, ਉਹ ਪਿਆ, ਸਾਰੇ ਸਟਿਚਿੰਗ ਵਾਲੇ ਪਏ ਆ। ਉਹ ਜਿਹੜਾ ਪਿਆ ਨਾ ਪੈਰਟ ਕਲਰ ਦਾ, ਉਹ ਵਾਲਾ ਮੈਂ ਸਟਿਚ ਕੀਤਾ ਅੱਜ। ਮੇਰੀ ਤਬੀਅਤ ਠੀਕ ਨਹੀਂ ਸੀ, ਮੈਂ ਗੁਰਦੁਆਰਾ ਸਾਹਿਬ ਨਹੀਂ ਗਈ ਤੇ ਇਹ ਫਿਰ ਚਲ ਗਈ ਆ। ਫਿਰ ਮੈਂ ਮੈਡੀਸਿਨ ਖਾ ਕੇ ਤੇ ਮੈਂ ਕਿਹਾ ਚਲੋ ਲੰਮੇ ਕੀ ਪੈਣਾ, ਮੈਂ ਫਿਰ ਹੌਲੀ ਹੌਲੀ ਆਪਣਾ ਸੂਟ ਸਟਿਚ ਕਰ ਲਿਆ, ਦੁਪੱਟੇ ਨੂੰ ਲੈਸ ਵਗੈਰਾ ਲਾਈ ਆ। ਤੇ ਮੈਂ ਕਿਹਾ ਵੈਦਰ ਥੋੜਾ ਉੱਦਾਂ ਦਾ ਹੋ ਗਿਆ ਵਾ ਵੀ ਜੇ ਗੁਰਦੁਆਰਾ ਸਾਹਿਬ ਇੱਕ ਦਿਨ ਪਾਉਣਾ ਹੋਊਗਾ ਗਰਮ ਸੂਟ ਤਾਂ ਪਾ ਲੂੰਗੀ। ਤੇ ਆਹ ਸੂਟ ਜਿਹੜਾ ਮੈਂ ਸਟਿਚ ਕੀਤਾ ਸੀ ਅੱਗੇ ਇੱਕ ਦਿਨ, ਤੇ ਇੱਦਾਂ ਦਾ ਮੈਂ ਇਹਦੇ 'ਤੇ ਡਿਜ਼ਾਈਨ ਕੀਤਾ ਵਾ। ਪਹਿਲੀ ਵਾਰ ਮੈਂ ਇੱਦਾਂ ਦਾ ਡਿਜ਼ਾਈਨ ਘੇਰੇ ਨੂੰ ਕੀਤਾ। ਸਲਵਾਰਾਂ ਸਲਵਾਰਾਂ ਤਾਂ ਬਹੁਤ ਸੀਤੀਆਂ ਇੱਦਾਂ ਦੀਆਂ ਪਹਿਲੋਂ ਪਹਿਲੋਂ, ਤੇ ਆਹ ਇੱਦਾਂ ਹੀ ਮਿਲ ਜਾਂਦੀ ਹੁਣ ਨਾ ਆਹ ਵਾਲੀ ਲੈਸ, ਪਾਈਪਿੰਗ, ਓਪਨ ਪਾਈਪਿੰਗ ਜਿਹੜੀ ਆ ਇੱਦਾਂ ਮਿਲ ਜਾਂਦੀ ਇਹਨੂੰ ਇੱਦਾਂ ਕਰਕੇ ਨਾ, ਤੇ ਇੱਦਾਂ ਕਰਕੇ ਲਾ ਦਿੱਤਾ ਵਾ। ਬੜਾ ਸੌਖਾ ਈਜ਼ਲੀ ਤਰੀਕੇ ਨਾਲ। ਥੋੜ੍ਹਾ ਨਾ ਜਿਹੜਾ ਕੱਪੜਾ ਵਾ ਇਹ ਬੜਾ ਇੱਦਾਂ ਵਾ, ਰਬਟ ਹੁੰਦੀ ਜਿੱਦਾਂ ਇੱਦਾਂ ਇੱਦਾਂ ਦਾ ਵਾ ਕੱਪੜਾ, ਕੋਈ ਖਾਸ ਮੈਨੂੰ ਇੱਦਾਂ ਵਧੀਆ ਨਹੀਂ ਲੱਗਾ। ਵੈਸੇ ਗਰਮ ਸੂਟ ਆ, ਨਾਲ ਇਹਦੇ ਮੈਂ ਬਣਾ ਲਿਆ ਸੀ ਪਲਾਜੋ। ਤੇ ਹੁਣ ਵੀ ਮੈਂ ਆਹ ਪਲਾਜੋ ਕੱਟ ਕੇ ਰੱਖਿਆ ਵਾ, ਤੇ ਉਲਟੀ ਸਾਈਡ ਆ, ਆਹ ਸਾਈਡ ਆ ਸਿੱਧੀ। ਉਹ ਲੈਸ ਤੇ ਦੁਪੱਟਾ, ਉਹ ਸੌਰੀ ਦੁਪੱਟਾ ਤੇ ਸ਼ਰਟ ਵੀ ਮੈਂ ਰੈਡੀ ਕਰ ਲਈ ਆ। ਤੇ ਮੈਂ ਕਿਹਾ ਇੱਕ ਥੋੜ੍ਹੀ ਮੇਰੀ ਤਬੀਅਤ ਵੀ ਸਹੀ ਨਹੀਂ ਆ, ਤੇ ਮੈਂ ਕਿਹਾ ਚਲੋ ਵੈਦਰ ਵੀ ਚੇਂਜ ਹੋ ਗਿਆ ਵਾ, ਬਾਰਿਸ਼ ਬੁਰਿਸ਼ ਹੋਣ ਡਈ ਆ, ਵੀ ਜੇ ਇੱਕ ਦਿਨ ਪਊਗਾ ਤਾਂ ਪਾ ਲੂੰਗੀ ਗੁਰਦੁਆਰਾ ਸਾਹਿਬ। ਤੇ ਕਿਉਂਕਿ ਬਾਰਿਸ਼ ਬੁਰਿਸ਼ ਹੋਣ ਡਈ, ਇੱਕ ਇੱਕ ਤਰੀਕ ਤੱਕ ਵੈਸੇ ਵੀ ਮੌਸਮ ਖਰਾਬ ਦੱਸਿਆ ਵਾ। ਤੇ ਇੱਕ ਤਰੀਕ ਨੂੰ ਸਾਡੇ ਗੁਰਦੁਆਰਾ ਸਾਹਿਬ ਸੇਵਾ ਹੁੰਦੀ ਆ, ਤੇ ਉੱਦਣ ਆਪਾਂ ਗੁਰਦੁਆਰਾ ਸਾਹਿਬ ਸੇਵਾ ਕਰਾਂਗੇ। ਦੋ ਤਰੀਕ ਨੂੰ ਸੰਗ ਵਾ, ਤੇ ਤਿੰਨ ਤਰੀਕ ਨੂੰ ਆ ਗੁਰਦੁਆਰਾ ਸਾਹਿਬ ਫੇਰ ਸੇਵਾ, ਸਾਫ਼ ਸਫਾਈਆਂ ਹੋਣੀਆਂ ਵਾ ਗੁਰਦੁਆਰਾ ਸਾਹਿਬ ਦੀਆਂ, ਤੇ ਫੇਰ ਸਮਾਪਤੀ। ਤੇ ਸਾਰੇ ਰੈਡੀ ਹੋ ਗਏ ਆ, ਕਿਰਨ ਵੀ ਬਹਿ ਗਈ ਆ ਉਹ। ਤੇ ਅੱਜ ਮੈਂ ਦਿਨੇ ਗੁਰਦੁਆਰਾ ਸਾਹਿਬ ਨਹੀਂ ਗਈ, ਮੈਂ ਘਰੇ ਇੱਦਾਂ ਟਾਈਮ ਪਾਸ ਕੀਤਾ। ਤੇ ਚਲੋ ਗੁਰਦੁਆਰਾ ਸਾਹਿਬ ਜਾ ਕੇ ਮਿਲਦੇ ਆ ਤੁਹਾਨੂੰ। ਲਓ ਜੀ, ਅਸੀਂ ਚੱਲ ਪਏ ਗੁਰਦੁਆਰਾ ਸਾਹਿਬ ਨੂੰ। ਸੰਗਤਾਂ ਦੀ ਵੇਟ ਕਰਨ ਦੇ, ਆਉਂਦੀਆਂ ਤੇ ਚੱਲਦੇ ਆ। ਹਾਂ, ਆਉਂਦੀ ਲਖਬੀਰ ਤੁਰੀ, ਚੱਲਦੇ ਆ ਗੁਰਦੁਆਰਾ ਸਾਹਿਬ। ਸਿੰਮੂ ਸਿੰਮੂ ਉੱਥੇ ਹੀ ਆ। ਲਓ ਜੀ, ਗੁਰਦੁਆਰਾ ਸਾਹਿਬ ਤੋਂ ਹੋ ਕੇ ਵੀ ਆਪਾਂ ਵਾਪਸ ਆ ਗਏ ਆ। ਤੇ ਮੈਂ ਰੱਖ ਲੈਣ ਲੱਗੀ ਮਸ਼ੀਨ। ਪ੍ਰਸ਼ਾਦਾ ਛਕ ਆਏ ਆਪਾਂ, ਤੇ ਲਾ ਕੇ ਦੇਈ ਲੈਟ ਹੈ ਨਹੀਂ, ਕਿੱਥੇ ਹੋ ਸਕਦੀ ਫਿਰ?
ਮੈਨੂੰ ਤਾਂ ਉੱਥੇ ਹੀ ਲੱਗਦਾ ਦਿਲ, ਇੱਥੇ ਵੇਖ, ਮੈਨੂੰ ਨਹੀਂ ਲੱਗਦਾ ਇੱਥੇ ਹੈਗੀ ਉੱਦਾਂ।
ਨਹੀਂ।
ਹਾਏ ਹਾਏ, ਚੁੱਕੀ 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 ਖਿਲਰ ਗਈ ਸਾਰੀ, ਖਿਲਰ ਗਿਆ ਰੋਲ।
ਨਹੀਂ।
ਅੱਛਾ, ਤੇ ਚਲੋ ਮੈਂ ਆਹ ਪਲਾਜੋ ਕਟਿੰਗ ਕੀਤਾ ਵਾ ਤੇ ਹੁਣ ਇਹਨੂੰ ਸਟਿਚਿੰਗ ਕਰ ਲਾਂਗੇ। ਆਹ ਵਾ ਦੁਪੱਟਾ, ਇਹਨੂੰ ਵੀ ਲੈਸ ਲੂਸ ਲਾ ਕੇ ਮੈਂ ਰੈਡੀ ਕਰ ਲਿਆ ਵਾ। ਇੱਦਾਂ ਕਰਕੇ ਲੈਸ ਲਾਈ, ਗੁੰਮ ਨਹੀਂ ਲਾਈ, ਉੱਤੇ ਰੱਖ ਕੇ ਲਾਈ, ਦੋਵਾਂ ਸੀਨਾਂ 'ਚ ਲੱਗੀ ਆ ਇਹ। ਲਿਆਂਦੀ ਤਾਂ ਆਪਣੇ ਵੱਲੋਂ ਬਰੀਕ ਬਰੀਕ ਜਿਹੀ ਬਹੁਤ, ਤਾਂ ਵੀ ਇਹ ਦੋਵਾਂ ਲੈਸ 'ਚ ਉਹ 'ਚ ਲੱਗੀ ਸੀਣਾ 'ਚ। ਤੇ ਆਹ ਸ਼ਰਟ ਪਈ ਆ ਰੈਡੀ ਹੋਈ ਗ੍ਰੇ ਚੁੰਨੀ ਦੇ ਥੱਲੇ ਉਹ ਵਾਲੀ। ਤੇ ਆਹ ਵਾ ਸੈਲਫ ਜੇ ਵਾਂਗੂ ਨਾ ਬਣਿਆ ਪ੍ਰਿੰਟ, ਸੈਲਫ ਪ੍ਰਿੰਟ ਨਹੀਂ ਵੈਸੇ ਉੱਤੇ ਹੀ ਆ ਪ੍ਰਿੰਟ। ਤੇ ਗਰਮ ਆ ਇਹ, ਮੈਂ ਕਿਹਾ ਚਲੋ ਸੀ ਲੈਂਦੇ, ਜ਼ਿਆਦਾ ਗਰਮ ਵੀ ਨੀਗਾ ਵੀ ਕਿਤੇ ਪੈ ਪੂ ਜਾਂਦਾ, ਹੋ ਸਕਦਾ ਹੁਣ ਹੀ ਪੈ ਜੇ ਨਾ, ਬਾਰਿਸ਼ ਬੁਰਿਸ਼ ਜੇ ਜ਼ਿਆਦਾ ਹੋ ਗਈ ਫਿਰ ਪਾ ਲਾਂਗੇ ਆਪਾਂ, ਕਿਉਂਕਿ ਇੱਕ ਤਰੀਕ ਤੱਕ ਬਾਰਿਸ਼ ਜੇ ਹੈਗੀ ਆ। ਤੇ ਚਲੋ ਸ਼ੁਰੂ ਕਰਦੀ ਆ ਮੈਂ ਸੀਣਾ ਆਪਣਾ ਸੂਟ ਤੇ ਫਿਰ ਵਿਖਾਉਣੀ ਤੁਹਾਨੂੰ। ਆਹ ਸੰਤਰਿਆਂ ਦਾ ਪ੍ਰਸ਼ਾਦ ਮਿਲਿਆ ਗੁਰਦੁਆਰਾ ਸਾਹਿਬ ਤੋਂ, ਦੋ, ਇੱਕ ਕਿਰਨ ਦਾ ਇੱਕ ਮੇਰਾ। ਤੇ ਦਿਲਸ਼ੇਰ ਲਾ ਕੇ ਦੇਣ ਲੱਗਾ ਡੱਬੀ, ਕਿਉਂਕਿ ਇੱਥੇ ਨਾ ਲਾਈਟ ਲਾ ਲੂੰਗੀ ਨਾ ਹੁਣ, ਕਿਉਂਕਿ ਹਨੇਰਾ ਵਾ ਫਿਰ ਨਾ ਤੋਪਾ ਨਹੀਂ ਸਾਫ਼ ਦਿਖਦਾ। ਤੇ ਉਹ ਉੱਥੇ ਨਾ ਲਾ ਤਾ ਪਲੱਗ ਤੇ ਆਹ ਡੱਬੀ ਵੀ ਲੱਗ ਗਈ, ਬਸ ਲਾਈਟ ਲਾ ਲੈਣੀ ਇੱਥੇ ਲਾ ਕੇ ਤੇ ਫਿਰ ਵਧੀਆ ਨਾ ਦਿਖੂਗਾ ਲਾਈਟ ਦੇ ਨਾਲ ਸਾਫ਼, ਫਿਰ ਸੂਟ ਦੇ ਵਧੀਆ ਸੀਣਾ ਸਾਫ਼ ਵੱਜਣਗੀਆਂ। ਤੇ ਇਹਦੇ ਵਿੱਚੋਂ ਨਾ ਮੈਂ ਢਾਈ ਢਾਈ ਮੀਟਰ ਦੇ ਪੀਸ ਸੀ ਦੋਵੇਂ ਦੇ ਵਿੱਚੋਂ ਥੋੜ੍ਹਾ ਕੱਪੜਾ ਵੱਧ ਗਿਆ ਵਾ, ਜਿੰਨਾ ਅਨਾਇਤ ਦਾ ਸੂਟ ਬਣ ਜਾਣਾ ਛੋਟਾ ਜਿਹਾ। ਮੈਂ ਸੋਚਿਆ ਉਹਦੀ ਪਟਿਆਲਾ ਸਲਵਾਰ ਤੇ ਨਾਲ ਉਹਦੀ ਸ਼ਰਟ ਬਣਾਉਂਗੀ। ਤੇ ਕੱਲ੍ਹ ਨੂੰ ਤਾਂ ਹੈਗਾ ਗੁਰਦੁਆਰਾ ਸਾਹਿਬ ਭੋਗ, ਤੇ ਅਠਾਈ ਤਰੀਕ ਨੂੰ ਵਿੱਚ ਵੀ ਮਤਲਬ ਫ੍ਰੀ ਆ, ਅਠਾਈ ਤਰੀਕ ਨੂੰ ਰੈਸਟ ਵਾ, ਕਿਉਂਕਿ ਸਾਨੂੰ ਚੌਦਾਂ ਤਰੀਕ ਨੂੰ ਇੱਥੇ ਕਿ ਸ਼ੁਰੂ ਹੋਏ ਸੀ ਪਾਠ, ਤੇ ਉਦੋਂ ਤੋਂ ਸੰਗਤਾਂ ਸਭ ਸੇਵਾ 'ਤੇ ਲੱਗੀਆਂ ਵਾ, ਤੇ ਤਾਂ ਕਰਕੇ ਫਿਰ ਇੱਕ ਦਿਨ ਦਾ ਵਿੱਚ ਜਿਹੜਾ ਉਹ ਰੈਸਟ ਹੁੰਦੀ ਆ। ਅਠਾਈ ਨੂੰ ਰੈਸਟ ਆ ਤੇ ਫਿਰ ਗਾੜੀ ਆਪਣਾ ਇੱਕ ਤਰੀਕ ਨੂੰ ਸੇਵਾ ਵਾ ਗੁਰਦੁਆਰਾ ਸਾਹਿਬ, ਸਬਜ਼ੀਆਂ ਵਗੈਰਾ ਦੀ ਕਟਿੰਗ ਹੋਣੀ ਆ। ਦਿਲ ਕੀ ਇੰਨਾ ਉਹ ਹੋ ਗਿਆ ਵਾ ਹੈਂ,
ਡਿੱਗ ਗਿਆ ਸੀ ਥੱਲੇ ਟੋਕਰੀ।
ਸਾਰੇ ਕੱਪੜੇ ਖਿਲਾਰਤੇ ਦਿਲਸ਼ੇਰ ਨੇ ਜਿਹੜੇ ਸਟਿਚਿੰਗ ਵਗੈਰਾ ਵਾਸਤੇ ਉਹਦੇ ਵਿੱਚ ਪਾਈਦੇ ਆ। ਚਲੋ ਜੀ ਮੈਂ ਸੀਨੀ ਆ ਹੁਣ ਇਹਨੂੰ, ਰੀਲ ਲਾ ਲਾਂ।
ਲਓ ਜੀ, ਆਹ ਲਾਈਟ ਮੈਂ ਲਾ ਲਈ ਇੱਥੇ ਤੇ ਆ ਵੇਖੋ ਇਦਾਂ ਹੁਣ ਕਿੰਨਾ ਵਧੀਆ ਇੱਥੇ ਸਾਫ਼ ਦਿਖਣਾ ਸਾਰਾ ਨਾ ਐਨ। ਆਹ ਸੁੱਚ ਲਾਤਾ ਇਦਾਂ ਕਰਕੇ ਨਾ ਲਾਈਟ ਲੱਗ ਜਾਂਦੀ, ਇਹਦਾ ਬੜਾ ਸੁੱਖ ਆ। ਇੱਦਾਂ ਚਾਹੇ ਕਿੰਨੀ ਦੂਰ ਕਰ ਲਓ, ਉੱਪਰ ਕਰ ਲਓ, ਨੀਵਾਂ ਕਰ ਲਓ, ਆਪਣੀ ਮਰਜ਼ੀ ਆ। ਤੇ ਚਲੋ ਸਟਿਚ ਕਰਦੇ ਆ, ਫਿਰ ਵਿਖਾਉਣੀ ਤੁਹਾਨੂੰ ਸਟਿਚ ਕਰ।
ਕਹਿੰਦੇ ਹੁੰਦੇ ਨੇ।
ਲਓ ਜੀ, ਸੂਟ ਬਣ ਕੇ ਹੋ ਗਿਆ ਰੈਡੀ। ਸ਼ਰਟ ਤਾਂ ਅੱਗੇ ਬਣੀ ਸੀ, ਦੁਪੱਟਾ ਵੀ ਅੱਜ ਮੈਂ ਬਣਾ ਲਿਆ ਤੇ ਪਲਾਜੋ ਵੀ। ਕਿਹਨੂੰ ਵਿਖਾਈ? ਹਜੇ ਤਰਪਾਈ ਹੋਣ ਵਾਲਾ ਵਾ। ਕਿੱਦਾਂ ਲੱਗਣ ਡਿਆ?
ਸੋਹਣਾ ਲੱਗਣ।
ਸੁਣ, ਵਧੀਆ।
ਹੂੰ।
ਪਲਾਜੋ ਬਣਾਇਆ ਨਾਲ। ਮੈਂ ਨਾ ਜ਼ਿਆਦਾਤਰ ਪਲਾਜੋ ਤਾਂ ਵੀ ਸੀਨੀ ਆ ਕਿ ਪਲਾਜੋ ਝੱਟ ਬਣ ਜਾਂਦੇ ਆ ਹਨਾ, ਤੇ ਸਲਵਾਰਾਂ ਨੂੰ ਕਿੰਨਾ ਟਾਈਮ ਲੱਗ ਜਾਂਦਾ। ਚਲੋ ਠੀਕ ਆ, ਆ ਫੜੀ। ਲੋ ਜੀ, ਕੰਮ ਮੈਂ ਖਤਮ ਕਰਤਾ ਆਪਣਾ ਸਟਿਚਿੰਗ ਵਾਲਾ। ਤੇ ਹੁਣ ਕੱਟਿਆ ਹੈ ਨਹੀਂਗਾ ਕੋਈ ਸੂਟ, ਜੇ ਕੱਟਿਆ ਹੁੰਦਾ ਤਾਂ ਮੈਂ ਹੋਰ ਸੀਣਾ ਮਾਰ ਲੈਣੀਆਂ ਸੀ ਕਿਸੇ ਸੂਟ ਨੂੰ। ਸੂਟ ਕਿਉਂਕਿ ਮੇਰੇ ਸੀਪਣ ਵਾਲੇ ਪਏ ਆ ਦੋ ਤਿੰਨ ਹੋਰ, ਤਿੰਨ ਚਾਰ ਹੀ ਹੋਣੇ ਆ। ਓਹੋ, ਟੀਵੀ ਲੱਗਾ ਵਾ। ਤੇ ਚਲੋ ਲਾ ਕੇ ਸੂਟ ਨੂੰ ਤੇ ਪਹਿਲਾਂ ਮੈਂ ਮਾਰ ਲਾ ਤਰਪਾਈ। ਤੇ ਚਲੋ ਜੀ, ਚਲੋ ਆ ਵੀ ਮੰਜਾ ਸੈੱਟ ਕਰੋ। ਕਿਰਨ ਉੱਠ ਜਾਓ, ਉੱਠ ਜਾਓ, ਮੰਜਾ ਸੈੱਟ ਕਰੋ। ਤੇ ਨਹੀਂ ਨਹੀਂ, ਤਾਂ ਗਧੇ ਕੰਮ ਨਹੀਂ ਕਰੀ ਜਾਂਦੇ ਬੇਟਾ, ਕਰੋ।
ਸ਼ਰਮ ਆਉਂਦੀ ਆ, ਐਡਾ ਬੁਰਾ ਲੱਗਦਾ ਨਾ।
ਉਹ ਉੱਥੇ ਕਿਰਨ ਹੁਣਾਂ ਦਾ ਤੇ ਬੈੱਡ ਅੱਗੇ ਹੀ ਆਲਰੇਡੀ ਲੱਗਾ ਹੀ ਆ, ਮੇਰਾ ਇੱਥੇ ਲੱਗਣਾ ਮੰਜਾ। ਤੇ ਆਹ ਲਾਤਾ ਖੱਟਾ, ਗੁਰਦੁਆਰਾ ਸਾਹਿਬ ਚਲ ਗਏ ਸਵੇਰੇ, ਚੇਤਾ ਭੁੱਲ ਗਿਆ। ਤੇ ਉਹ ਪਏ ਆ ਕੱਪੜੇ ਜਿਹੜੇ ਉੱਤੋਂ ਲਾਏ ਛੱਤ ਤੋਂ, ਹੁਣ ਤਿਆਂ ਵੀ ਨਹੀਂ ਲੱਗੀਆਂ ਕਿਉਂਕਿ ਗੁਰਦੁਆਰਾ ਸਾਹਿਬ ਚਲ ਗਏ ਤਾਂ ਆਉਂਦੀ ਮੈਂ ਸੂਟ ਸੀਣ ਲੱਗ ਗਈ। ਤੇ ਚਲੋ ਜੀ, ਮਿਲਦੇ ਆ ਸਵੇਰੇ। ਤੇ ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਆ ਤੇ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਨਾਲ ਦੀ ਨਾਲ ਦੱਬ ਲਿਓ ਬੈਲ ਆਈਕਨ ਨੂੰ, ਜਿਹਦੇ ਨਾਲ ਮੇਰੇ ਆਉਣ ਵਾਲੀ ਹਰ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਦੀ ਰਹੇ। ਮਿਲਦੇ ਹਾਂ ਜੀ ਫਿਰ, ਤਦ ਤੱਕ ਲਈ ਬਾਏ। ਪ੍ਰੈਸ ਪ੍ਰੂਸ ਹੋਣ ਵਾਲਾ ਸੂਟ, ਉਹ ਜਿਹੜਾ ਸੂਟ ਪਿਆ ਨਾ ਆਹ ਵਾਲਾ ਵਾਈਟ ਸੂਟ ਆ, ਮਜੈਂਟਾ ਦੁਪੱਟਾ ਹੀ ਪਾਉਂਗੀ ਵੀ ਸਵੇਰੇ ਗੁਰਦੁਆਰਾ ਸਾਹਿਬ ਭੋਗ ਆ ਸਾਡੇ। ਤੇ ਇੱਦਾਂ ਦਾ ਲੱਗਣ ਡਿਆ। ਹਜੇ ਮੈਂ ਪ੍ਰੈਸ ਪ੍ਰੂਸ ਕਰਨਾ ਵਾ, ਤਰਪਾਈ ਕਰਨੀ ਆ। ਤੇ bye bye, bye bye, bye bye, bye bye, bye bye, bye.